ਸੁਭਾਸ਼ ਚੰਦਰ ਬੋਸ ਜੋ ਕਿ ਆਜ਼ਾਦ ਹਿੰਦ ਫੌਜ ਦੇ ਮੁਖੀ ਸਨ, ਉਹਨਾਂ ਦੇ ਸਾਥੀ ਸਰਦਾਰ ਚਰਨ ਸਿੰਘ ਦੀ ਧਰਮ ਪਤਨੀ ਮਾਤਾ ਕਰਤਾਰ ਕੌਰ ਕੱਪ ਕੱਪ ਚਾਹ ਵੇਚਣ ਲਈ ਮਜਬੂਰ ਹੈ। ਤੇ ਸਰਕਾਰ ਵੱਲੋਂ ਕੀ ਸਹੂਲਤਾਂ ਮਿਲ ਰਹੀਆਂ?
ਕੁਛ ਵੀ ਨਹੀਂ ਬਚਿਆ, ਕੋਈ ਸਹੂਲਤ ਨਹੀਂ ਮੈਨੂੰ ਅਜੇ ਤੱਕ ਨਹੀਂ। ਜਿੱਦਣ ਮਰ ਗਈ ਉਦਣ ਭਾਵੇਂ ਦੇ ਦੇਣ, ਜੀਂਦੀ ਨੂੰ ਤਾਂ ਮੈਨੂੰ ਅਜੇ ਤੱਕ ਆਸ ਨਹੀਂ। ਕਿਸੇ ਨੇ ਨਹੀਂ ਪਛਾਣਿਆ। ਸਭ ਜਿਹਨੂੰ ਪੁੱਛਦੇ ਨਾ ਘਰ, ਅਗਲੇ ਡਰਦੇ ਭੱਜ ਜਾਂਦੇ ਸੀ ਵੀ ਪਤਾ ਨਹੀਂ ਪੁਲਿਸ ਵਾਲਾ ਬੰਦਾ ਕਿ ਕੌਣ ਹੈ। ਤੇ ਵਕੀਲਾਂ ਸਾਨੂੰ ਲੁੱਟ ਲੁੱਟ ਖਾ ਲਿਆ, ਸਾਡਾ ਕੁਛ ਨਹੀਂ ਕੀਤਾ। ਦੁੱਖ ਤਾਂ ਬੱਚਾ ਇਸੇ ਚੀਜ਼ ਦਾ ਹੈ ਕਿ ਸਿਰਫ ਮੈਂ ਉਹਨਾਂ ਦੀ ਕੁਰਬਾਨੀ ਦੇ ਮੰਗਦੀ ਹਾਂ, ਗੌਰਮੈਂਟ ਤੋਂ ਕੋਈ ਵਾਫਰ ਨਹੀਂ ਮੰਗਣ ਡਈ। ਵੀ ਛੱਪੜੀਆਂ 'ਚ ਪਾਣੀ ਹੋਣਾ ਤੇ ਛੱਪੜੀਆਂ ਦਾ ਪਾਣੀ ਪੀਣਾ, ਰੁੱਖਾਂ ਦੇ ਪੱਤੇ ਫਰੂ ਫਰੂ ਖਾਣੇ। ਮਨ ਨੂੰ ਬੜਾ ਦੁੱਖ ਆਉਂਦਾ ਪਿਆ, ਇੰਨੀਆਂ ਤਕਲੀਫਾਂ ਝੱਕੀਆਂ ਤੇ ਮੈਂ ਉਹਨਾਂ ਦਾ ਇੱਕ ਕਮਾਈ ਕੀਤੀ ਮੰਗਣ ਡਈ ਹਾਂ ਵੀ ਮੈਨੂੰ ਮੇਰਾ ਹੱਕ ਦਿਓ। ਇੱਕ ਮੇਰੇ ਕੋਲ ਚਿੱਠੀ ਹੈਗੀ, ਉਹਨੂੰ 30 ਸਾਲ ਹੋ ਗਏ ਉਹਨਾਂ ਦੇ ਹੱਥਾਂ ਦੀ ਜਿਹੜੀ ਮੈਨੂੰ ਆਈ ਆ।
15 ਅਗਸਤ, 26 ਜਨਵਰੀ, ਜਿਹੜੇ ਵੀ ਦੇਸ਼ ਦੀ ਆਜ਼ਾਦੀ ਦੇ ਨਾਲ ਦਿਹਾੜੇ ਹੈਗੇ ਆ, ਕਦੀ ਤੁਹਾਨੂੰ ਉੱਥੇ ਬੁਲਾਇਆ ਨਹੀਂ ਗਿਆ, ਕਦੀ ਸਨਮਾਨਿਤ ਨਹੀਂ ਕੀਤਾ ਗਿਆ।
ਉਹ ਤੋਂ ਵੱਡਾ ਮੇਰਾ ਬੇਟਾ ਤੁਰ ਗਿਆ, 8 ਸਾਲ ਹੋ ਗਏ। ਇਹ ਛੋਟਾ ਵਾ। ਸਾਡਾ ਮਹਾਰਾਜ ਭਲਾ ਕਰੇ। ਮੈਂ ਇਸ ਰੋਡ ਤੇ ਬਹਿਣ ਵਾਲੀ ਨਹੀਂ ਜਿਹੜੀ ਮੈਂ ਆਣ ਕੇ ਬਹਿ ਗਈ। ਗੌਰਮੈਂਟ ਵੀ ਵੇਂਹਦੀ ਆ, ਭਗਵੰਤ ਮਾਨ ਵੀ ਵੇਂਹਦਾ ਵਾ, ਪਰ ਨਹੀਂ ਕਿਸੇ ਦੇ ਮਨ ਦੇ ਉੱਤੇ ਅਸਰ ਪੈਂਦਾ ਹੀ ਨਹੀਂ।
ਤਾਮਾ ਪੱਤਰ ਜਿਹੜਾ ਮਿਲਿਆ ਫਿਰ ਕਿਸ ਤਰ੍ਹਾਂ ਸਮਝਦੇ ਜੇ ਤਾਮਾ? ਉਹ ਵੇਖ ਵੇਖ ਕੇ ਤੁਸੀਂ ਯਾਦ ਕਰਦੇ ਜੇ, ਫਿਰ ਮਨ ਭਰਦਾ ਵੀ ਆ ਕੀ ਫਾਇਦਾ ਹੋਇਆ ਇਹਦਾ?
ਮੈਂ ਤਾਂ ਬੱਚਾ ਨਹੀਂ ਆ ਵੀ ਲੈ ਲਓ ਮੇਰੇ ਕੋਲ। 85 ਸਾਲ ਹੋ ਗਏ ਬੇਟਾ, ਹਾਂ, 85 ਸਾਲ ਹੋ ਗਏ। ਤੇ ਬਾਕੀ ਦੁੱਖ ਬੜੇ ਵੇਖੇ ਬੇਟਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ D5 channel Punjabi ਦੇ ਨਾਲ ਤੇ ਮੈਂ ਹਰਪਿੰਦਰ ਸਿੰਘ ਸੰਸੋਆ ਅੱਜ ਤਰਨਤਾਰਨ ਬਠਿੰਡਾ ਹਾਈਵੇ ਰੋਡ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਸੁਭਾਸ਼ ਚੰਦਰ ਬੋਸ ਜੋ ਕਿ ਆਜ਼ਾਦ ਹਿੰਦ ਫੌਜ ਦੇ ਮੁਖੀ ਸਨ, ਉਹਨਾਂ ਦੇ ਸਾਥੀ ਸਰਦਾਰ ਚਰਨ ਸਿੰਘ ਦੀ ਧਰਮ ਪਤਨੀ ਮਾਤਾ ਕਰਤਾਰ ਕੌਰ ਕੱਪ ਕੱਪ ਚਾਹ ਵੇਚਣ ਲਈ ਮਜਬੂਰ ਹੈ, ਕਿਉਂਕਿ ਸਰਕਾਰਾਂ ਦੀਆਂ ਨਾਕਾਮੀਆਂ, ਸਰਕਾਰਾਂ ਵੱਲੋਂ ਉਹਨਾਂ ਨੂੰ ਕੋਈ ਸਹੂਲਤ ਨਹੀਂ ਦਿੱਤੀ ਗਈ, ਕੋਈ ਪਰਿਵਾਰ ਨੂੰ ਨੌਕਰੀ ਨਹੀਂ ਦਿੱਤੀ ਗਈ। ਮਾਤਾ ਕੇਵਲ ਦੇ ਕੇਵਲ ਬੁਢਾਪਾ ਪੈਨਸ਼ਨ ਤੇ ਗੁਜ਼ਾਰਾ ਕਰ ਰਹੀ ਹੈ ਤੇ ਅੱਜ ਦਾਦੀ ਪੋਤਾ ਇਸ ਢਾਬੇ ਨੂੰ ਚਲਾ ਰਹੇ ਨੇ, ਇੱਕ ਛੋਟਾ ਜਿਹਾ ਸਟਾਲ ਲਾ ਕੇ ਆਪਣਾ ਗੁਜ਼ਰ ਗੁਜ਼ਾਰਾ ਕਰ ਰਹੇ, ਰੋਟੀ ਦਾ ਗੁਜ਼ਾਰਾ ਕਰ ਰਹੇ ਨੇ। ਸਮਾਂ ਹੋ ਗਿਆ ਦੇਸ਼ ਆਜ਼ਾਦ ਹੋਏ ਨੂੰ, ਤੇ ਸਰਕਾਰ ਵੱਲੋਂ ਕੀ ਸਹੂਲਤਾਂ ਮਿਲ ਰਹੀਆਂ?
ਕੁਛ ਵੀ ਨਹੀਂ ਬਚਿਆ, ਕੋਈ ਸਹੂਲਤ ਨਹੀਂ ਮੈਨੂੰ ਇਹ ਤਾਂ ਨਹੀਂ, ਜਿੱਦਣ ਮਰ ਗਈ ਉੱਦਣ ਭਾਵੇਂ ਦੇ ਦੇਣ, ਜੀਂਦੀ ਨੂੰ ਤਾਂ ਮੈਨੂੰ ਇਹ ਤਾਂ ਆਸ ਨਹੀਂ ਤੇ ਮੈਨੂੰ ਦੇਣਗੇ। ਜੇ ਦੇਣ ਤਾਂ ਫਿਰ ਮੈਨੂੰ ਧੱਕੇ ਖਾਣ ਦੀ ਕੀ ਲੋੜ ਆ? ਮਾੜਾ ਢਾਂਚਾ ਬਣਿਆ, ਚਾਹ ਦਾ ਗੁਜ਼ਾਰਾ ਕਰਦੇ, ਉਹ ਵੀ ਸਾਡਾ ਤੋੜ ਕੇ ਰੱਖ ਦਿੱਤਾ। ਤੇ ਜੇ ਬੱਚੇ ਕਮਾਈ ਕਰਦੇ ਤਾਂ ਗੌਰਮੈਂਟ ਕਰਨੀ ਦਿੰਦੀ, ਤੇ ਜੇ ਆਂਦੇ ਆ ਵੀ ਬੱਚੇ ਅਵਾਰਾ ਫਿਰਦੇ, ਅਵਾਰਾ ਹੀ ਫਿਰਨਗੇ, ਉਹ ਕਮਾਈ ਨਾ ਹੋਈ ਤੇ। ਤੇ ਬਾਕੀ ਜੇ ਮਾਂ
ਸਰਦਾਰ ਜੀ ਸੁਭਾਸ਼ ਚੰਦਰ ਬੋਸ ਦੇ ਸਾਥੀ ਆ, ਤੇ ਜਦੋਂ ਆਜ਼ਾਦ ਹਿੰਦ ਫੌਜ ਬਣਦੀ ਆ ਤੇ ਤੁਸੀਂ ਉਹ ਤੁਹਾਡੀ ਸ਼ਾਦੀ ਹੋਈ ਸੀ ਜਾਂ ਨਹੀਂ ਹੋਈ ਸੀ?
ਸ਼ਾਦੀ ਮੇਰੀ ਬਾਅਦ ਚ ਹੋਈ ਆ, ਇੱਧਰ ਆ ਕੇ ਉਹਨਾਂ ਦੀ, ਜਦੋਂ ਉਹਨਾਂ ਨੂੰ ਉੱਧਰੋਂ ਇੱਧਰ ਆਜ਼ਾਦ ਹੋ ਗਏ ਨਾ, ਇੱਧਰ ਜਦੋਂ ਆਏ ਵੀ ਆਪਣਾ ਮੁਲਕ ਵੇਖੇ ਜਿਹੜਾ ਆਜ਼ਾਦ ਕਰਾਇਆ, ਫੇਰ ਉਹਨਾਂ ਆਣ ਕੇ ਸ਼ਾਦੀ ਕਰਾਈ, ਤੇ ਇਹਨਾਂ ਭਰਾਵਾਂ ਇੱਧਰ ਆਣ ਕੇ ਕਰਾਈ ਹੈ।
ਸਰਦਾਰ ਜੀ ਉਸ ਟਾਈਮ ਪਾਕਿਸਤਾਨ ਰਹਿੰਦੇ ਸੀ?
ਹਾਂਜੀ।
ਪਾਕਿਸਤਾਨ ਰਹਿੰਦੇ ਸੀ ਸਰਦਾਰ ਸਾਹਿਬ?
ਕਿਤਨਾ?
ਪਾਕਿਸਤਾਨ ਦੇ ਵਸਨੀਕ ਸੀਗੇ?
ਨਹੀਂ ਨਹੀਂ, ਇੱਥੋਂ ਦੇ ਸੀ।
ਅੱਛਾ।
ਪਾਕਿਸਤਾਨ ਦੇ ਨਹੀਂ। ਇੱਧਰੋਂ ਬਚਪਨ ਚ ਉੱਧਰ ਗਏ, ਉੱਧਰ ਮਾਂ ਪਿਓ ਨੂੰ ਦੱਸਿਆ ਨਹੀਂ, ਜਾ ਕੇ ਇਹਨਾਂ ਨੇ ਵਿੱਚ ਭਰਤੀ ਹੋ ਗਏ। ਜਦੋਂ ਇਹਨਾਂ ਨੂੰ ਸਾਲ 6 ਮਹੀਨੇ ਹੋ ਗਏ ਤਾਂ ਫੇਰ ਮਾਂ ਪਿਓ ਨੂੰ ਦੱਸਿਆ ਵੀ ਮੈਂ ਭਰਤੀ ਹੋ, ਤਾਂ ਇੱਕ ਵਾਰ ਰੋ ਪਏ ਢੇਟੇ ਵੀ ਸਾਡਾ ਬੱਚਾ ਹੀ ਨਹੀਂ। ਤੇ ਜਦੋਂ ਦੇਸ਼ ਆਜ਼ਾਦ ਹੋਇਆ ਤੇ ਆਂਦੇ ਵੀ ਦੇਸ਼ ਨੂੰ ਤੇ ਵੇਖੀਏ ਜਿਹੜਾ ਆਜ਼ਾਦ ਕਰਾਇਆ, ਜੇ ਇੰਨੀਆਂ ਤੰਗੀਆਂ ਤਕਲੀਫਾਂ ਝੱਕੀਆਂ ਤਾਂ ਉਹ ਤੇ ਜਾ ਕੇ ਵੇਖੀਏ। ਫੇਰ ਇਹ ਕਾਲੇ ਪਾਣੀ ਨੂੰ ਆਂਦੇ ਘਲਾਉਣਾ, ਕਹਿੰਦਾ ਵੀ ਜਿੰਨ ਜਾਣਾ ਦੇਸ਼ ਚਲੇ ਜਾਓ। ਇਹ ਫਿਰ ਇੱਧਰ ਆ ਗਏ। ਜਦ ਇੱਧਰ ਆ ਗਏ, ਸਾਡੇ ਜ਼ਮੀਨ ਭਾਂਡਾ ਸਭ ਵੰਡਿਆ ਸੀ, ਕਿਸੇ ਨੇ ਨਹੀਂ ਪਛਾਣਿਆ। ਸਭ ਜਿਹਨੂੰ ਪੁੱਛਦੇ ਨਾ ਘਰ, ਅਗਲੇ ਡਰਦੇ ਭੱਜ ਜਾਂਦੇ ਸੀ ਵੀ ਪਤਾ ਨਹੀਂ ਪੁਲਿਸ ਵਾਲਾ ਦਾ ਬੰਦਾ ਕਿ ਕੌਣ ਹੈ। ਤੇ ਤਾਈ ਸੀ ਇਹਨਾਂ ਦੀ, ਉਹਨੇ ਪਛਾਣ ਕੇ ਫਿਰ ਦੱਸੇ, ਫਿਰ ਆਪਣੇ ਘਰ ਘੁਰ ਦੇ ਵਿੱਚ ਰੁੱਝ ਗਏ। ਆਪਦਾ ਇੰਨਾ ਧਿਆਨ ਨਾ ਕੀਤਾ ਵੀ ਮੈਂ ਆਪਦੇ ਜੋ ਨੌਕਰੀ ਕੀਤੀ, ਇਹਦਾ ਵੀ ਮੈਂ ਆਪਦਾ ਕੋਈ ਕਾਰੋਬਾਰ ਕਰਾਂ। ਬਸ ਉਹ ਪਛੜਦੇ ਪਛੜਦੇ ਪਛੜ ਕੇ ਜੇ ਚੁੱਕੇ ਹੀ ਆ, ਤੇ ਵਕੀਲਾਂ ਸਾਨੂੰ ਲੁੱਟ ਲੁੱਟ ਖਾ ਲਿਆ, ਸਾਡਾ ਕੁਛ ਨਹੀਂ ਕੀਤਾ। ਹੁਣ
ਅਦਾਲਤਾਂ 'ਚ ਵੀ ਕੇਸ ਚੱਲਦੇ ਪਏ ਆ?
ਕਾਹਦਾ?
ਇਸ ਸੰਬੰਧ ਵਿੱਚ ਅਦਾਲਤਾਂ 'ਚ ਕੇਸ ਤੁਹਾਡੇ ਚੱਲੇ ਸੀ ਉਦੋਂ?
ਮੈਨੂੰ ਉੱਚਾ ਬੜਾ ਸੁਣਨ ਲੱਗ।
ਅਦਾਲਤ ਵਿੱਚ ਕੇਸ ਚੱਲਿਆ ਸੀ ਮੈਂ ਕਿਹਾ?
ਚੱਲਿਆ ਸੀ।
ਅੱਛਾ ਜੀ।
ਜਦੋਂ ਆਪ ਪੂਰੇ ਹੋ ਗਏ ਨਾ, ਜਾਂਦੇ ਰਹੇ ਅਸੀਂ, ਤੇ ਮੈਨੂੰ ਫਿਰ ਜੱਜ ਸੀ ਜਨਾਨੀ।
ਅੱਛਾ ਜੀ।
ਮੈਨੂੰ ਆਂਹਦੀ, ਮਾਤਾ ਤੂੰ ਆਵੇਂਗੀ ਆਪਣਾ ਜਦੋਂ ਤੈਨੂੰ ਸੱਦਾਂਗੇ? ਤੇ ਮੈਂ, ਬੇਟਾ ਮੈਂ ਨਹੀਂ ਆ ਸਕਦੀ ਕਿ ਮੈਨੂੰ ਦੀਂਹਦਾ ਨਹੀਂ, ਪੌੜੀਆਂ ਮੈਂ ਚੜ੍ਹਦੀ ਮੈਨੂੰ ਸਾਹ ਚੜ੍ਹ ਜਾਂਦਾ, ਕੋਈ ਮੈਨੂੰ ਲੈ ਕੇ ਆਓ ਤਾਂ ਮੈਂ ਉਹ ਘਰ ਤੇ ਮੇਰੇ ਕੋਈ ਜੀ ਨਹੀਂ ਗਾ। ਉਹਨੇ ਫਿਰ ਮੇਰੀ ਲੀਕ ਮਾਰਤੀ, ਉਹਨੇ ਆਖਿਆ, ਮਾਤਾ ਤੈਨੂੰ ਆਉਣ ਦੀ ਲੋੜ ਕੋਈ ਨਹੀਂ। ਤੇ ਕੇਸ ਸਾਡਾ ਚੱਲਿਆ ਵਾ, ਪਰ ਗੌਰਮੈਂਟ ਦਾ ਮੈਨੂੰ ਕੋਈ ਹੱਕ ਨਹੀਂ ਮਿਲਿਆ।
ਕੋਈ ਸਹੂਲਤ ਨਹੀਂ ਮਿਲੀ। ਮਨ 'ਚ ਦੁੱਖ ਹੈਗਾ ਵੀ ਦੇਸ਼ ਜੇ ਅਸੀਂ ਆਜ਼ਾਦੀ ਦੇ ਲਈ ਇੰਨੀ ਕੁਰਬਾਨੀ ਕੀਤੀ, ਮੁਸੀਬਤਾਂ ਝੱਲੀਆਂ ਤੇ ਹਾਸਲ ਕੁਛ ਨਹੀਂ ਹੋਇਆ।
ਦੁੱਖ ਤਾਂ ਬੱਚਾ ਇਸੇ ਚੀਜ਼ ਦਾ ਹੈ ਕਿ ਸਿਰਫ ਮੈਂ ਉਹਨਾਂ ਦੀ ਕੁਰਬਾਨੀ ਦਾ ਮੰਗਦੀ ਹਾਂ ਗੌਰਮੈਂਟ ਤੋਂ, ਕੋਈ ਵਾਫਰ ਨਹੀਂ ਮੰਗਣ ਡਈ। ਪਰ ਨਹੀਂ, ਗੌਰਮੈਂਟ ਦੇ ਜਿੱਦਾਂ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਣ ਡਈ। ਉਹਨਾਂ ਦੇ ਜਿੰਨੀਆਂ ਉਹਨਾਂ ਦੱਸਦੇ ਹੁੰਦੇ ਨਾ ਗੱਲਾਂ ਸੁਣੀਆਂ ਨਹੀਂ ਸੀ ਜਾਂਦੀਆਂ।
ਵੀ ਛੱਪੜੀਆਂ 'ਚ ਪਾਣੀ ਹੋਣਾ ਤੇ ਛੱਪੜੀਆਂ ਦਾ ਪਾਣੀ ਪੀਣਾ, ਰੁੱਖਾਂ ਦੇ ਪੱਤੇ ਫਰੂ ਫਰੂ ਖਾਣੇ, ਪਰ ਗੌਰਮੈਂਟ ਨੇ ਕੋਈ ਕਦਰ ਨਹੀਂ।
ਜੰਗਲਾਂ 'ਚ ਰਹਿੰਦੇ ਰਹੇ,
ਜੰਗਲਾਂ 'ਚ ਲੁਕ ਲੁਕ ਕੇ, ਜਿੱਧਰ ਜਾਣਾ ਉੱਧਰ ਲੁਕ ਲੁਕ ਕੇ। ਕਈ ਕੇ ਉਹਨਾਂ ਦੀਆਂ ਗੱਲਾਂ ਸੁਣੀਆਂ ਨਹੀਂ ਸੀ ਜਾਂਦੀਆਂ ਬੱਚਾ, ਜਦੋਂ ਕਰਦੇ ਸੀ ਨਾ, ਮਨ ਨੂੰ ਬੜਾ ਦੁੱਖ ਆਉਂਦਾ ਪਿਆ, ਇੰਨੀਆਂ ਤਕਲੀਫਾਂ ਝਾਕੀਆਂ। ਤੇ ਮੈਂ ਉਹਨਾਂ ਦਾ ਇੱਕ ਕਮਾਈ ਕੀਤੀ ਮੰਗਣ ਡਈ ਆ ਵੀ ਮੈਨੂੰ ਮੇਰਾ ਹੱਕ ਦਿਓ, ਪਰ ਨਹੀਂ।
ਮਾਤਾ ਜੀ, ਤੁਹਾਡੇ ਕੋਲ ਤਾਮਾ ਪੱਤਰ ਹੈਗਾ ਵਾ ਜੋ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਤੁਹਾਨੂੰ ਜਿਹੜਾ ਸਨਮਾਨਿਤ ਕੀਤਾ ਸੀ, ਉਹ ਤੇ ਕੋਈ ਸਹੂਲਤ ਮਿਲਦੀ ਤੁਹਾਨੂੰ?
ਕੱਖ ਨਹੀਂ ਮਿਲਿਆ ਪੁੱਤ ਮੈਨੂੰ, ਕੋਈ ਸਹੂਲਤ ਨਹੀਂ, ਮੈਨੂੰ ਕਿਸੇ ਪੁੱਛਿਆ ਵੀ ਨਹੀਂ ਆਣ ਕੇ। ਹੁਣ ਵੀ ਉਹਨਾਂ ਦੀ ਫੋਟੋ ਲਾਈ ਹੈ ਕਚਹਿਰੀ 'ਚ, ਪਰ ਲੋਕ ਵੇਂਹਦੇ ਹੀ, ਅਫਸਰ ਵੇਂਹਦੇ ਹੀ ਆ, ਪਰ ਨਹੀਂ ਕਿਸੇ ਆਣ ਕੇ ਮੈਨੂੰ ਇੱਥੋਂ ਤੱਕ ਨਹੀਂ ਪੁੱਛਿਆ ਵੀ ਮਾਤਾ ਤੈਨੂੰ ਕੋਈ ਸਹਾਰਾ ਮਿਲਦਾ ਕਿ ਨਹੀਂ ਮਿਲਦਾ, ਪਰ ਨਹੀਂ।
ਕਚਹਿਰੀ 'ਚ ਤਸਵੀਰ ਲੱਗੀ ਆ ਸਰਦਾਰ ਸਾਹਿਬ ਕਰਤਾਰ ਸਿੰਘ ਹੋਣਾ ਦੀ, ਪਰ ਕੋਈ ਸਨਮਾਨਿਤ ਨਹੀਂ। ਕਦੀ ਬੁਲਾਇਆ ਤੁਹਾਨੂੰ ਉੱਥੇ ਆਣ ਕੇ?
ਪਹਿਲਾਂ ਸਾਨੂੰ ਬੁਲਾਉਂਦਾ ਸੀ ਜਦੋਂ ਜੀਂਦੇ ਸੀ ਨਾ, ਉਦੋਂ ਸਾਨੂੰ ਬੁਲਾਉਂਦੇ ਸੀ 26 ਜਨਵਰੀ ਤੇ ਵੀ, ਤੇ ਆਪਣੀ ਜਿਹੜੀ ਆਉਂਦੀ ਹੈ ਦੁਬਾਰੇ, ਉਹਦੇ ਤੇ ਵੀ ਅਸੀਂ ਜਾਂਦੇ ਰਹੇ। ਸਾਨੂੰ ਕਾਰਡ ਖੁਦ ਆਉਂਦਾ ਰਿਹਾ। ਉਹ ਮੇਰੇ ਕੋਲ ਇੱਕ ਚਿੱਠੀ ਲੱਭੀ, ਸਾਰੀਆਂ ਮੇਰੇ ਪੁੱਤ ਨੇ ਸਾੜ ਕੇ ਤੇ ਮਾਤਾ ਤੂੰ ਕੀ ਕਰਨੇ ਆ। ਇੱਕ ਮੇਰੇ ਕੋਲ ਚਿੱਠੀ ਹੈਗੀ, ਉਹਨੂੰ 30 ਸਾਲ ਹੋ ਗਏ ਉਹਨਾਂ ਦੇ ਹੱਥਾਂ ਦੀ ਜਿਹੜੀ ਮੈਨੂੰ ਆਈ ਆ। ਤੇ ਅਸੀਂ ਜਾਂਦੇ ਰਹੇ ਦੋਵੇਂ ਜੀ ਉੱਥੇ ਉੱਚੇ ਪੁਲ ਦੇ ਉੱਤੇ। ਉਦੋਂ ਬਾਅਦ ਜਦੋਂ ਮਰ ਗਏ, ਉਹਨਾਂ ਨੇ ਕਿਸੇ ਨੇ ਬੁਲਾਇਆ ਨਹੀਂ। ਇੱਕ ਉੱਥੇ ਇਹਨਾਂ ਦੀ ਪਾਰਟੀ ਦਾ ਬੰਦਾ ਸੀ ਘੁੰਮਣ, ਉਹਦਾ ਨਾਂ ਸੀ, ਉਹ ਸਾਥੋਂ ਚੰਦਾ ਲੈਂਦਾ ਜਦੋਂ ਅਸੀਂ ਜਾਂਦੇ ਸੀ ਕਚਹਿਰੀ ਦੇ ਵਿੱਚ। ਪਹਿਲਾਂ ਉਹਨੇ ਚੰਦਾ ਲੈਣਾ, ਉਹਨੇ ਆਖਿਆ ਪਹਿਲਾਂ ਚੰਦਾ ਦਿਓ। ਜਦੋਂ ਗੁਜ਼ਰ ਗਿਆ ਮੁੜ ਕੇ ਮੈਨੂੰ ਕਿਸੇ ਬੁਲਾਇਆ ਨਹੀਂ, ਨਾ ਮੈਨੂੰ ਕਿਸੇ ਸੱਦਿਆ ਹੀ ਆ, ਤੇ ਨਹੀਂ ਤੇ ਬਕਾਇਦਾ ਚਿੱਠੀ ਆਉਂਦੀ ਹੁੰਦੀ ਸੀ।
ਆਜ਼ਾਦ ਹਿੰਦ ਫੌਜ ਦੇ ਜਿਹੜੇ ਸਾਥੀ ਆ, ਜਿਹੜੀ ਉਹਨਾਂ ਦੀ ਫਰੀਡਮ ਫਾਈਟਰ ਦੇ ਜਿਹੜੇ ਹੈਗੇ ਆ ਵਰਕਰ ਜਿਹੜੇ ਆ ਜਾਂ ਸਿਪਾਹੀ ਸੀ ਜਿਹੜੇ ਅੱਜ ਵੀ ਹੈਗੇ ਆ, ਉਹਨਾਂ ਨੂੰ ਸਹੂਲਤਾਂ ਮਿਲਦੀਆਂ। ਕਦੀ ਅੱਜ ਤੱਕ ਗੱਲ ਕੀਤੀ ਤੁਸੀਂ ਉਹਨਾਂ ਨਾਲ?
ਬੱਚਾ ਬੜੀ ਗੱਲ ਕੀਤੀ ਅਸੀਂ। ਇੱਕ ਅੰਮ੍ਰਿਤਸਰ ਰਹਿੰਦਾ ਸੇਠ ਹੀ ਸੀ, ਰੋਸ਼ਨ ਲਾਲ ਸੀ ਨਾਂ ਉਹਦਾ, ਉਹ ਰਹਿੰਦਾ ਹਾਲ ਗੇਟ, ਉਹਦੇ ਨਾਲ ਵੀ ਅਸੀਂ ਗੱਲ ਕੀਤੀ ਸੀ। ਇੱਕ ਇੱਥੇ ਤਰਨਤਾਰਨ ਰਹਿੰਦਾ ਸੀ, ਉਹਦਾ ਨਾਂ ਸੰਤੋਖ ਸਿੰਘ ਸੀ, ਉਹਦੇ ਨਾਲ ਵੀ ਅਸੀਂ ਗੱਲ ਕੀਤੀ। ਫਿਰ ਇੱਕ ਫੌਜਾ ਸਿੰਘ ਨੂਰਦੀ ਦਾ, ਉਹ ਪਤਾ ਨਹੀਂ ਕੈਪਟਨ ਆ ਕਿ ਕੀ, ਉਹਦੇ ਨਾਲ ਵੀ ਅਸੀਂ ਗੱਲ ਕੀਤੀ। ਬਸ ਸਾਨੂੰ ਇਹੋ ਹਾਂ ਚੱਲਾਂਗੇ, ਕਰਾਂਗੇ, ਚੱਲਾਂਗੇ, ਬਸ ਟਾਲਾ ਟਾਲੀ ਕੀਤਾ, ਕਿਸੇ ਨਾਲ ਨਹੀਂ ਸਾਨੂੰ ਤੁਰਿਆ ਨਹੀਂ ਕੋਈ ਵੀ, ਨਾ ਕਿਸੇ ਜਾ ਕੇ ਸਾਨੂੰ ਆਖਿਆ। ਇੱਕ ਹੈਗਾ ਜੇ ਠੱਠੀ ਖਾਰੇ ਦਾ, ਉਹਦੀ ਸਾਥੋਂ ਵਕੀਲ ਨੇ ਮੰਗੀ ਵੀ ਜਿਹੜੀ ਉਹਨੂੰ ਪੈਨਸ਼ਨ ਮਿਲਦੀ ਉਹਦੀ ਕਾਪੀ ਲਿਓ। ਅਸੀਂ ਗਏ ਜਾ ਕੇ ਕਿ ਸ਼ਾਇਦ ਅਗਲਾ ਨਾ ਦੇ, ਉਹਨੇ ਜਾਂਦਿਆਂ ਸਾਰ ਸਾਨੂੰ ਆਖਿਆ ਭੈਣ ਜੀ ਤੁਹਾਡਾ ਕਾਪੀ ਨਾ ਕੰਮ ਸਰੇ ਤਾਂ ਮੇਰੀ ਕਾਪੀ ਲੈ ਜਾਓ। ਅਸੀਂ ਉਹ ਵੀ ਪੇਸ਼ ਕੀਤੀ, ਪਰ ਨਹੀਂ ਸਾਨੂੰ ਕੋਈ ਉਹਦੀ ਸਹੂਲਤ ਨਹੀਂ ਮਿਲੀ। ਬਾਕੀ ਉਹਨਾਂ ਵਿਚਾਰਿਆਂ ਨੇ ਸਾਡੇ ਨਾਲ ਬੜੀ ਮਦਦ ਕੀਤੀ ਵੀ ਤੁਸੀਂ ਲੈ ਜਾਓ, ਫਿਰ ਅਸੀਂ ਉਹਨਾਂ ਨੂੰ ਦੇ ਕੇ ਆਏ।
15 ਅਗਸਤ ਆ ਰਿਹਾ ਮਾਤਾ ਜੀ, 15 ਅਗਸਤ, 26 ਜਨਵਰੀ, ਜਿਹੜੇ ਵੀ ਦੇਸ਼ ਦੀ ਆਜ਼ਾਦੀ ਦੇ ਨਾਲ ਦਿਹਾੜੇ ਹੈਗੇ ਆ, ਕਦੀ ਤੁਹਾਨੂੰ ਉੱਥੇ ਬੁਲਾਇਆ ਨਹੀਂ ਗਿਆ, ਕਦੀ ਸਨਮਾਨਿਤ ਨਹੀਂ ਕੀਤਾ ਗਿਆ?
ਨਹੀਂ ਬੇਟਾ, ਜਿਉਂ ਗੁਜ਼ਰੇ ਸਾਨੂੰ ਕਿਸੇ ਨਹੀਂ ਬੁਲਾਇਆ।
ਪੁੱਛਿਆ ਹੀ ਕਿਸੇ ਨੇ ਨਹੀਂ, ਕਿਸੇ ਨੇ ਬਾਤ ਨਹੀਂ ਪੁੱਛੀ?
ਕੋਈ ਆਇਆ ਹੀ ਨਹੀਂ, ਨਾ ਸਾਨੂੰ ਕੋਈ ਪੱਤਰ, ਨਾ ਕੋਈ ਕਾਰਡ, ਕੁਛ ਨਹੀਂ। ਇੱਕ ਮੇਰੇ ਕੋਲ ਕਾਰਡ ਹੈ, ਜਦੋਂ ਸਾਨੂੰ ਬੁਲਾਉਂਦੇ ਸੀ, ਉਹ ਮੇਰੇ ਕੋਲ ਕੋਈ ਚਿਰ ਚਲੋ ਰਹਿ ਗਿਆ, ਨਹੀਂ ਇਹਨੂੰ ਹੱਥ ਵਿੱਚ ਆਇਆ ਬੱਚੇ ਦੇ 'ਚ, ਉਹ ਮੇਰੇ ਕੋਲ ਇੱਕ ਹੈਗਾ ਵਾ। ਤੇ ਨਹੀਂ ਤਾਂ ਸਾਨੂੰ ਬਕਾਇਦਾ ਸੱਦਦੇ, ਅਸੀਂ ਜਾਂਦੇ ਸਾਂ, ਬੜੇ ਉੱਥੇ ਅਫਸਰ ਇਕੱਠੇ ਹੁੰਦੇ ਸੀ, ਪਰ ਅਫਸਰਾਂ ਨੇ ਕਿਸੇ ਨੇ ਕੋਈ ਸਾਡੀ ਬਾਂਹ ਨਹੀਂ ਫੜੀ।
ਕਿੰਨੇ ਬੱਚੇ, ਕਿੰਨੇ ਮਾਤਾ ਜੀ ਤੁਹਾਡੇ?
ਮੇਰੇ ਦੋ ਕਾਕੇ, ਚਾਰ ਗੁੱਡੀਆਂ, ਇੱਕ ਮੇਰਾ ਬੇਟਾ।
ਸਾਰੇ ਪਰਿਵਾਰ ਆਪੋ ਆਪਣੇ ਪਰਿਵਾਰਾਂ 'ਚ ਸੁਖੀ ਹੈ ਸਾਰੇ?
ਉਹ ਤੋਂ ਵੱਡਾ ਮੇਰਾ ਬੇਟਾ ਤੁਰ ਗਿਆ, 8 ਸਾਲ ਹੋ ਗਏ, ਇਹ ਛੋਟਾ ਵਾ।
ਕੋਈ ਕਿਸੇ ਬੱਚੇ ਨੂੰ ਕੋਈ ਸਰਕਾਰ ਵੱਲੋਂ ਸਹੂਲਤ ਮਿਲੀ ਹੋਵੇ, ਕੋਈ ਨੌਕਰੀ, ਕੋਈ?
ਨੌਕਰੀ ਮੇਰਾ ਪਤਾ 10 ਵੀਹਾਂ ਦੀ ਚਾਹ ਵੇਚਣੀ। ਕੋਈ ਆਂਦਾ ਮਾਤਾ ਲੀੜੇ ਲਵਣੀ ਆ, 20 ਰੁਪਈਆ ਦੇ ਕੇ ਮੇਰਾ ਆਂਦਾ ਮਾਤਾ ਲੀੜੇ, ਮੈਂ ਹੱਥ ਜੋੜਦੇ ਨਹੀਂ ਪੁੱਤ ਜਾਓ। ਸਾਡੇ ਮਹਾਰਾਜ ਭਲਾ ਕਰੇ। ਮੈਂ ਇਸ ਰੋਡ ਤੇ ਬਹਿਣ ਵਾਲੀ ਨਹੀਂ ਜਿਹੜੀ ਮੈਂ ਆਣ ਕੇ ਬਹਿ ਗਈ। ਗੱਲਾਂ ਸੁਣਨੀਆਂ ਪੈਂਦੀਆਂ, ਕੀ ਕਰੂ।
ਅੱਛਾ ਮਾਤਾ ਜੀ, ਇਹ ਸਰਕਾਰੀ ਨੌਕਰੀਆਂ ਜਿਹੜੇ ਲੋਕ ਕਰਦੇ ਆ ਤੇ ਉਹਨਾਂ ਨੂੰ ਸਹੂਲਤਾਂ ਦਿੰਦੀਆਂ ਸਰਕਾਰਾਂ, ਪੈਨਸ਼ਨਾਂ ਲਾਉਂਦੀਆਂ ਵਾ, ਉਹਦੇ ਪਰਿਵਾਰਾਂ ਨੂੰ ਪੈਨਸ਼ਨਾਂ ਲੱਗ ਜਾਂਦੀਆਂ। ਮਨ 'ਚ ਦੁੱਖ ਹੁੰਦਾ ਕਿ ਏਡੀ ਵੱਡੀ ਕੁਰਬਾਨੀ ਕੀਤੀ, ਦੁੱਖ ਤਕਲੀਫ ਤਸੀਹੇ ਝੱਲੇ, ਜੰਗਲਾਂ 'ਚ ਲੁਕ ਲੁਕ ਕੇ ਸਮਾਂ ਕੱਟਿਆ ਤੇ ਉਹਦਾ ਕੀ ਅੰਜਾਮ, ਕੀ ਫਾਇਦਾ, ਕੀ ਹੋਇਆ? ਰੋਸ ਹੁੰਦਾ ਕਦੀ?
ਬੜਾ ਰੋਸ ਆਉਂਦਾ। ਕੱਲ੍ਹ ਹੀ ਜਦੋਂ ਮੈਂ ਪਈ ਨਹੀਂ, ਮੈਂ ਉਹ ਗਿਣਤੀ ਬੱਚਾ ਗਿਣਦੀ, ਮੈਂ ਪਰਿਵਾਰ ਨੂੰ ਦੱਸ ਨਹੀਂ ਸਕਦੀ, ਪਰ ਉਹਨਾਂ ਦੀਆਂ ਗੱਲਾਂ ਮੈਂ ਕਰ ਕਰਕੇ ਆਪਣੇ ਆਪ ਨੂੰ ਵਿੱਚ ਵਿੱਚ ਘੁੱਟਦੀ ਰਹਿੰਦੀ ਹਾਂ ਕਿ ਅੱਜ ਤੁਸੀਂ ਜੀਂਦੇ ਹੋ ਨਾ, ਇਹ ਤੁਸੀਂ ਪੁੱਛੋ। ਜਦੋਂ ਤੂੰ ਮੁੱਕ ਹੀ ਗਿਆ ਤਾਂ ਮੈਂ ਅੰਨੇ ਅੱਖਾਂ ਤੋਂ ਅੰਨੀ ਹਾਂ, ਮੈਂ ਕਿਤੇ ਜਾ ਨਹੀਂ ਸਕਦੀ। ਤੇ ਬਾਕੀ ਮੈਨੂੰ ਬੱਚਾ ਹੈ ਇਕੱਲਾ ਵਾ, ਮੈਨੂੰ ਲੈ ਕੇ ਜਾਵੇ ਕਿਤੇ ਫਿਰ ਮੈਂ ਜਾ ਸਕਦੀ, ਨਹੀਂ ਤੇ ਮੈਂ ਕਿਤੇ ਜਾ ਨਹੀਂ ਸਕਦੀ। ਪਰ ਮੇਰੀਆਂ ਵੀਡੀਓ ਤਾਂ ਵੇਂਹਦੇ ਹੀ ਆ ਨਾ, ਗੌਰਮੈਂਟ ਵੀ ਵੇਂਹਦੀ ਆ, ਭਗਵੰਤ ਮਾਨ ਵੀ ਵੇਂਹਦਾ ਵਾ, ਪਰ ਨਹੀਂ ਕਿਸੇ ਦੇ ਮਨ ਦੇ ਉੱਤੇ ਅਸਰ ਪੈਂਦਾ ਹੀ ਨਹੀਂ।
ਬਿਲਕੁਲ ਜੀ।
ਮੈਂ ਤੇ ਇਹ ਵੀ ਆਖਿਆ ਭਗਵੰਤ ਮਾਨ ਨੂੰ ਵੀ ਤੇਰੀ ਦਾਦੀ ਵਰਗੀ ਆ ਮੈਂ,
ਭਾਈ ਪਿੱਛੇ ਹਾਂ।
ਚਲੋ ਜੇ ਜ਼ਿਆਦਾ ਨਹੀਂ ਤਾਂ ਤੂੰ ਇੰਨਾ ਹੀ ਮੇਰਾ ਤਰਸ ਖਾ ਲਾ ਵੀ ਬਜ਼ੁਰਗ ਮਾਤਾ ਖਰੇ 6 ਮਹੀਨੇ ਕੇ ਸਾਲ ਵਾ। ਮੇਰੇ ਮਨ 'ਚ ਇਹ ਤਾਂ ਨਾ ਰਹੇ ਵੀ ਮੇਰੇ ਪਤੀ ਦੀ ਕੋਈ ਸੁਣਾਈ ਨਹੀਂ ਹੋਈ, ਪਰ ਨਹੀਂ ਕੋਈ ਬੱਚਾ ਸੁਣਾਈ ਨਹੀਂ। ਬੜਾ ਦੁੱਖ,
ਅੱਜ ਤੁਸੀਂ ਆਜ਼ਾਦ ਮੁਲਕ ਵਿੱਚ ਰਹਿ ਰਹੇ ਹੋ ਤੇ ਜੋ ਹਾਲਾਤ ਤੁਹਾਡੇ ਨਾਲ ਬੀਤ ਰਹੀ ਆ, ਸਮਝਦੇ ਹੋ ਆਪਣੇ ਆਪ ਆਜ਼ਾਦ ਤੁਸੀਂ?
ਉਹ ਤਾਂ ਬੜਾ ਮਨ ਨੂੰ ਦੁੱਖ ਆਉਂਦਾ।
ਆਜ਼ਾਦ ਸਮਝਦੇ ਹੋ ਖੁਦ ਨੂੰ?
ਕਿਸ ਤਰ੍ਹਾਂ?
ਜਿਸ ਤਰ੍ਹਾਂ ਤੁਸੀਂ ਕੁਰਬਾਨੀਆਂ ਕੀਤੀਆਂ, ਤੁਹਾਡੇ ਸਰਦਾਰ ਸਾਹਿਬ ਨੇ ਕੁਰਬਾਨੀਆਂ ਕੀਤੀਆਂ, ਉਸ ਆਜ਼ਾਦੀ ਦਾ ਨਿੱਘ ਅੱਜ ਲੋਕ ਮਾਣ ਰਹੇ ਆ।
ਪਰ ਤੁਹਾਨੂੰ ਖੁਦ ਨੂੰ ਕੋਈ ਆਜ਼ਾਦੀ ਦਾ ਸਹੂਲਤ ਨਹੀਂ, ਕੋਈ ਸੁੱਖ ਨਹੀਂ ਤੁਹਾਨੂੰ।
ਨਹੀਂ ਪੁੱਤ, ਜੋ ਸਾਨੂੰ ਨਹੀਂ ਮਿਲਿਆ ਤਾਂ ਅਸੀਂ ਕਿਸੇ ਦੇ ਸੁੱਖ ਨੂੰ ਕੀ ਕਰਨਾ? ਸੁੱਖ ਤੇ ਜੇ ਆਪਾਂ ਨੂੰ ਮਿਲੇ ਤਾਂ ਤਾਂ ਹੀ ਆ। ਇਹਨੂੰ ਬੱਚੇ ਨੂੰ ਕੀ ਲੋੜ ਹੈਗੀ 20 ਦੀ 10 ਦੀ ਚਾਹ ਵੇਚਣ ਦੀ? ਕੋਈ ਨੌਕਰੀ ਗੌਰਮੈਂਟ ਦੀ ਮਿਲੇ, ਆਪਣੀ ਕਰ, ਆਪਣੇ ਪਰਿਵਾਰ ਨੂੰ ਪਾਲੇ। ਦੋ ਬੇਟੀਆਂ ਵਾ, ਇਕੱਲਾ ਬੱਚਾ ਵਾ। ਜਦੋਂ ਕਿਸੇ ਪਾਸੇ ਵੱਲੋਂ ਸਹਾਰਾ ਹੀ ਨਹੀਂ ਤੇ ਕੀ ਕਰ ਸਕਦੇ? ਬਾਕੀ ਇਹ ਆ ਵੀ ਸਿਆਣੇ ਆਂਦੇ ਹੁੰਦੇ ਵੀ ਆਖੇ ਜੇ ਸੁਣਾਈ ਹੋਵੇ ਤੇ ਫੇਰ ਆ। ਕਿੰਨੀਆਂ ਮੇਰੀਆਂ ਵੀਡੀਓ ਗਈਆਂ, ਮੇਰੀਆਂ ਅਖਬਾਰਾਂ 'ਚ ਫੋਟੋਆਂ ਗਈਆਂ, ਪਰ ਮੈਨੂੰ ਅਜੇ ਤੱਕ ਕਿਸੇ ਨੇ ਆਣ ਕੇ ਨਹੀਂ ਆਖਿਆ ਵੀ ਮਾਤਾ ਤੈਨੂੰ ਕੁਛ ਮਿਲਿਆ ਕਿ ਜਾਂ ਨਹੀਂ। ਅਫਸਰ ਵੀ ਆਉਂਦੇ ਆ, ਪਰ ਨਹੀਂ, ਫੋਟੋ ਲੱਗੀ ਵੀ ਹੁੰਦਾ ਸਰਦਾਰ ਜੀ ਦੀ, ਆਹ ਹੁਣ ਟੋੜਾ ਕਰਕੇ ਅਸੀਂ ਉਧਰ ਲਾ ਲਈ ਆ, ਪਰ ਨਹੀਂ ਕੋਈ ਨਹੀਂ। ਤੇ ਬਾਕੀ ਜਿਹੜਾ ਨਾਂ ਉਹਨਾਂ ਦਾ ਹੈਗਾ ਤੇ ਤਾਮਾ ਪੱਤਰ ਮਿਲਿਆ ਸਾਨੂੰ, ਸਾਰੇ ਕਿਉਂ ਨਹੀਂ ਗੌਰਮੈਂਟ ਨੇ ਦੇਤੇ?
ਤਾਮਾ ਪੱਤਰ ਜਿਹੜਾ ਮਿਲਿਆ ਫਿਰ ਕੀ ਤਰ੍ਹਾਂ ਸਮਝਦੇ ਜੇ ਤਾਮਾ? ਉਹ ਵੇਖ ਵੇਖ ਕੇ ਤੁਸੀਂ ਯਾਦ ਕਰਦੇ ਜੇ, ਫਿਰ ਮਨ ਭਰਦਾ ਵੀ ਆ ਕੀ ਫਾਇਦਾ ਹੋਇਆ ਇਹਦਾ?
ਮੈਂ ਤਾਂ ਬੱਚਾ ਨਹੀਂ ਆ ਵੀ ਲੈ ਲਓ ਮੇਰੇ ਕੋਲ।
ਅੱਛਾ,
ਮੈਂ ਤੇ ਇਹ ਵੀ ਆਖਿਆ ਭਗਵੰਤ ਮਾਨ ਨੂੰ ਵੀ ਤੂੰ ਉਹਨਾਂ ਦੇ ਅਹੁਦੇ ਤੇ ਬੈਠਾ ਨਾ ਤੇ ਮੇਰੇ ਕੋਲ ਲਿਆ, ਮੈਂ ਇਹਨੂੰ ਕੀ ਕਰਨਾ ਵਾ? ਮੇਰੇ ਕਿਸ ਕੰਮ ਹੈ? ਜਦੋਂ ਮੈਨੂੰ ਇਹਦਾ ਕੋਈ ਸਹੂਲਤ ਨਹੀਂ ਮਿਲੀ, ਕੋਈ ਮੈਨੂੰ ਇਹਦਾ ਸੁੱਖ ਹੀ ਨਹੀਂ, ਤੇ ਮੈਂ ਇਹਨੂੰ ਐਵੇਂ ਇੱਕ ਨਾ ਲਾਈ ਫਿਰਦੀ, ਮੈਂ ਕਾਹਦੇ ਲਈ ਲਾਈ ਫਿਰਦੀ?
ਸੁੱਖ ਹੀ ਨਹੀਂ ਕੋਈ,
ਮੈਂ ਤਾਂ ਬੜਾ ਆਨੀ ਹਾਂ।
ਯਾਦਾਂ ਨੂੰ ਸਾਂਭੀ ਫਿਰਦੇ ਹੋ ਤੁਸੀਂ।
ਯਾਦਾਂ ਉਹਨਾਂ ਦੀਆਂ ਸਾਂਭੀਆਂ, ਜਿਹੜੀਆਂ ਜਿਹੜੀਆਂ ਉਹ ਗੱਲਾਂ ਕਰਦੇ, ਉਹਨਾਂ ਦੀਆਂ ਗੱਲਾਂ ਯਾਦ ਆਉਂਦੀਆਂ ਵੀ ਵਾਕਿਆ ਤੁਸੀਂ ਆਂਦੇ ਛੱਪੜਾਂ 'ਚੋਂ ਪਾਣੀ ਪੀਂਦੇ ਸਾਂ, ਪੱਤੇ ਰਾਤ ਨੂੰ ਖਿੱਚ ਕੇ ਆਪਣੇ ਤੋੜ ਤੋੜ ਖਾਂਦੇ ਸਾਂ, ਤੇ ਬਾਕੀ ਤੁਹਾਡੀ ਕਦਰ ਕੋਈ ਵੀ ਨਹੀਂ। ਤੇ ਬਾਕੀ ਇਹ ਆ ਵੀ ਗੌਰਮੈਂਟ ਦੀ ਪੁੱਤ ਮਰਜ਼ੀ ਆ। ਖਰਾ ਮੈਂ 6 ਮਹੀਨੇ ਆ ਕਿ ਸਾਲ ਆ ਕਿ 2 ਮਹੀਨੇ ਆ ਕਿ ਘੜੀਆਂ ਕਿ ਪਾ ਲਿਆ, ਮੈਂ ਤਾਂ ਹੁਣ ਢੱਠੀ ਦੇ ਕੰਢੇ।
ਹੁਣ ਹਾਲਾਤ ਕਿਸ ਤਰ੍ਹਾਂ ਦੇ ਆ? ਜਿਸ ਤਰ੍ਹਾਂ ਤੁਸੀਂ ਹੁਣ ਖੋਖਾ ਇੱਕ ਬਣਾ ਕੇ ਤੇ ਚਾਹ ਵੇਚਦੇ ਪਏ ਹੋ, ਨਾਲ ਤੁਹਾਡਾ ਪੋਤਰਾ ਲੱਗਾ ਹੋਇਆ ਆ, ਥੋੜਾ ਥੋੜਾ ਤੁਸੀਂ ਸਮਾਨ ਰੱਖਿਆ, ਕੀ ਰੋਟੀ ਦਾ ਗੁਜ਼ਾਰਾ ਹੋ ਜਾਂਦਾ ਇਹਦੇ ਨਾਲ?
ਪੁੱਤ ਭਾਈ ਦਾ ਠੇਕਾ ਠਾਕਾ ਨਹੀਂ, ਇਹਦੇ ਤੋਂ ਕਿੱਥੋਂ ਗੁਜ਼ਾਰਾ ਬਣੇ? ਰਾਤ ਨੂੰ ਹੀ ਮਾਂ ਪੁੱਤ ਦੋ, ਮੇਰੇ ਪੁੱਤ ਦੀ ਇੱਕ ਅੱਖ ਆ ਬੇਟੇ ਮੇਰੇ ਦੀ। ਰਾਤ ਸਾਰੀ ਰਾਤ ਮਾਂ ਪੁੱਤ ਇੱਥੇ ਜਾਗਣਾ ਵੀ ਕੋਈ ਇਹਨੂੰ ਸੱਟ ਨਾ ਫੇਟ ਨਾ ਲਾ ਜਾਏ, ਸਿਰਫ ਢਿੱਡ ਖਾਤਰ। ਤੇ ਜੇ ਢਿੱਡ ਭਰਿਆ ਤਾਂ ਕੀ ਲੋੜ ਸਾਨੂੰ ਰਾਤਾਂ ਝਾਕਣ ਦੀ ਤੇ ਆ ਇੰਨਾ ਸਮਾਨ ਰੱਖਣ ਦੀ? ਇੰਨਾ ਸਮਾਨ ਤੁਹਾਨੂੰ ਪਤਾ ਕੋਈ ਰੱਖ ਨਹੀਂ ਸਕਦਾ, ਪਰ ਆਪਣੀ ਮਜਬੂਰੀ ਨੂੰ ਰੱਖਿਆ। ਨਹੀਂ ਤੇ ਇੰਨਾ ਸਮਾਨ ਜੇ ਰੱਖੀਏ ਨਹੀਂ ਇਹ ਸੱਜਦੀ, ਪਰ ਆਪਣੀ ਮਜਬੂਰੀ ਕਰਕੇ ਆ ਵੀ ਕਿੱਥੋਂ ਖਾਵਾਂਗੇ ਜੇ ਅਸੀਂ ਇੰਨਾ ਵੀ ਨਾ ਕਰਾਂਗੇ, ਇਹ ਕੌਣ ਸਾਨੂੰ ਦਊਗਾ ਬੈਠਿਆਂ ਨੂੰ?
ਅੱਜ ਮਾਤਾ ਜੀ ਕੋਈ ਸਰਕਾਰ ਨੇ ਸਹੂਲਤ ਦਿੱਤੀ ਹੁੰਦੀ ਤੇ ਤੁਸੀਂ ਆਰਾਮ ਦੇ ਨਾਲ ਬਹਿ ਕੇ ਖਾਂਦੇ, ਤੁਹਾਨੂੰ ਵੀ ਮਾਣ ਹੋਣਾ ਸੀ ਕਿ ਮੇਰੇ ਆਦਮੀ ਨੇ ਕੁਰਬਾਨੀ ਦਿੱਤੀ ਆ ਦੇਸ਼ ਦੀ ਖਾਤਰ, ਤੇ ਉਹਨਾਂ ਦੇ ਜੋ ਉਹਨਾਂ ਕੁਰਬਾਨੀ ਦੇਣ ਦਾ ਮੈਨੂੰ ਕੋਈ ਸੁੱਖ ਮਿਲਿਆ ਵਾ। ਦੁੱਖ ਹੈ ਨਾ ਬਹੁਤ ਜ਼ਿਆਦਾ?
ਬਹੁਤ ਦੁੱਖ ਆਉਂਦਾ ਬੱਚਾ, ਥੋੜਾ ਨਹੀਂ। ਮਨ ਨੂੰ ਇੰਨਾ ਕਿਸੇ ਦੁੱਖ ਆਉਂਦਾ ਨਾ ਵੀ ਗੌਰਮੈਂਟ ਦੇ ਅਗਾੜੀ ਜਾ ਕੇ ਕੀ ਬੋਲਾਂ ਮੈਂ।
ਮੇਰੀਆਂ ਜਦੋਂ ਵੀਡੀਓ ਵੇਂਹਦੇ ਆ, ਵੇਂਹਦੇ ਇਸ ਕਰਨ ਨੂੰ ਵੇਂਹਦੇ ਹੀ ਆ, ਤੇ ਜੇ ਮੈਨੂੰ ਸਹਾਰਾ ਦੇਣਾ ਹੋਵੇ ਤੇ ਦੇ ਵੀ ਸਕਦੇ ਆ, ਪਰ ਨਹੀਂ ਬੇਟਾ ਇਹਨੂੰ ਕੀ।
ਜਦੋਂ ਦਾ ਦੇਸ਼ ਆਜ਼ਾਦ ਹੋਇਆ, ਕਿੰਨੀਆਂ ਹਕੂਮਤਾਂ ਆਈਆਂ ਤੇ ਕਿੰਨਿਆਂ ਨੇ ਰਾਜ ਕੀਤਾ ਆ ਇੱਥੇ, ਕਿਸੇ ਕਿਸੇ ਨੇ ਵੀ ਤੁਹਾਡੇ ਤੱਕ ਪਹੁੰਚ ਨਹੀਂ ਕੀਤੀ।
ਨਾ ਨਾ ਬੱਚਾ, ਕਿਸੇ ਨੇ ਨਹੀਂ ਕੋਈ ਸਾਡੇ ਕੋਲ ਪਹੁੰਚੇ। ਜਿਹੜੇ ਨਾਲ ਸਾਥੀ ਰਹੇ ਉਹ ਵੀ ਨਹੀਂ ਪਹੁੰਚੇ, ਸਾਥੀ ਵੀ ਸਾਥ ਛੱਡ ਗਏ।
ਸਾਥੀ ਵੀ ਸਾਥ ਛੱਡ ਗਏ।
ਜਦੋਂ ਉਹਨਾਂ ਦੇ ਦਿਨ ਮਾੜੇ ਹੋਣ ਨਾ ਬੰਦੇ ਦੇ, ਉਹ ਸਾਥੀ ਵੀ ਸਾਥ ਛੱਡ ਜਾਂਦੇ। ਸਾਥੀਆਂ ਨੇ ਵੀ ਕਿਸੇ ਨੇ ਨਹੀਂ ਆਖਿਆ ਵੀ ਅਸੀਂ ਜੇ ਮੌਜਾਂ ਮਾਣਨ ਡਏ ਆ, ਸਾਡੇ ਨਾਲ ਹੀ ਰਿਹਾ ਵੀ ਇਹਨੇ ਵੀ ਸਾਡੇ ਨਾਲ ਦੁੱਖ ਸੁੱਖ ਝੱਲਿਆ ਵਾ।
ਪਰ ਜੇ ਹੁਣ ਤੇ ਆਮ ਆਦਮੀ ਦੀ ਸਰਕਾਰ ਆਈ ਆ, ਆਮ ਲੋਕਾਂ ਦੀ ਸਰਕਾਰ ਹੈ। ਭਗਵੰਤ ਮਾਨ ਕਹਿੰਦਾ ਸੀ ਹਰ ਇੱਕ ਦਾ ਦਰਦ ਸੁਣਾਂਗੇ ਅਸੀਂ, ਹਰ ਇੱਕ ਨੂੰ ਬਣਦਾ ਅਧਿਕਾਰ ਦੇਵਾਂਗੇ, ਤੇ ਉਹ ਵੀ ਨਹੀਂ ਤੁਹਾਡੇ ਤੱਕ ਪਹੁੰਚ ਗਿਆ। ਕੋਈ ਐਮਐਲਏ, ਆਮ ਘਰਾਂ ਦੇ ਕਾਕੇ ਜਿਹੜੇ ਕਹਿੰਦੇ ਸੀ ਅਸੀਂ ਐਮਐਲਏ ਬਣੇ ਆ, ਆਮ ਘਰਾਂ ਦੇ ਕਾਕੇ ਆ, ਤੁਹਾਡੇ ਤੱਕ ਕੋਈ ਨਹੀਂ ਪਹੁੰਚਿਆ।
ਨਾ ਨਾ, ਕੋਈ ਨਹੀਂ ਬੱਚਾ, ਨਾ ਐਮਐਲਏ ਪਹੁੰਚਿਆ, ਨਾ ਭਗਵੰਤ ਮਾਨ ਦਾ ਕੋਈ ਸਾਨੂੰ ਅਜੇ ਤੱਕ ਕੋਈ ਖਬਰ ਨਹੀਂ ਮਿਲੀ, ਕੋਈ ਸਮਝ ਸਾਡੇ ਕੋਲ ਆਇਆ ਹੀ ਨਹੀਂ। ਹਾਂ, ਤੁਸੀਂ ਭੈਣ ਭਾਈ ਆਉਂਦੇ ਜੇ, ਵੀਡੀਓ ਬਣਾ ਕੇ ਲੈ ਜਾਂਦੇ, ਮੇਰੇ ਤੱਕ ਕੋਈ ਅਫਸਰ ਜਾਂ ਕੋਈ ਮਤਲਬ ਜਿਹੜਾ ਸਾਥੀ ਆ ਉਹੀ ਆਇਆ ਹੋਵੇ, ਵੀਡੀਓ ਤਾਂ ਵੇਂਹਦਾ ਹੀ ਆ ਵੀ ਚੱਲ ਕੇ ਵੇਖੀਏ ਮਾਤਾ ਦਾ ਕੀ ਦਾ, ਪਰ ਨਹੀਂ ਪਤਾ, ਆਪੋ ਆਪਣੇ ਸੁੱਖ ਵੇਂਹਦਾ ਹਰੇਕ, ਕੋਈ ਕਿਸੇ ਦਾ ਦੁੱਖ ਨੂੰ ਨਹੀਂ ਜਾਣਦਾ।
ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਤੁਹਾਡੇ ਕੋਲ ਤਾਮਾ ਪੱਤਰ ਆ, ਉਹਦੇ ਸੰਬੰਧ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਪੁੱਤ ਇਹ ਆਨੀ ਆ ਵੀ ਜੇ ਉਹਨੇ ਥੋੜਾ ਬਹੁਤਾ ਮੈਨੂੰ ਦੇਣਾ, ਮੇਰੀ ਜੀਂਦੀ ਜਾਨ ਮੈਨੂੰ ਦੇ ਦੇ, ਮੈਨੂੰ ਪਤਾ ਵੀ ਮੇਰੇ ਪਤੀ ਦਾ ਹੱਕ ਮੁੜਿਆ ਹੈ, ਤੇ ਜੇ ਨਹੀਂ ਦਊਗਾ ਤਾਂ ਉਹਦੀ ਮਰਜ਼ੀ ਹੈ, ਮੇਰੇ ਪੋਤੇ ਨੂੰ ਕੋਈ ਨੌਕਰੀ ਦੇ ਦੇ। ਚਲੋ ਚਾਹ ਦਾ ਜਿਹੜਾ ਅਸੀਂ ਕੀਤਾ ਨਾ ਕਰਾਂਗੇ, ਮਾੜਾ ਚੰਗਾ ਮਾਂ ਪੁੱਤ ਦੋਵੇਂ ਹੀ ਕਰੀ ਚੱਲਾਂਗੇ, ਆਪਣੀ ਨੌਕਰੀ ਦਾ ਕਰ ਲੂ ਜੇ ਉਹ ਵੀ ਦਊ ਤੇ। ਬਾਕੀ ਕਿਹਾ ਤਾਂ ਮੈਂ ਬਥੇਰਾ ਸਮਝੋ ਤੁਹਾਡੇ ਸਾਹਮਣੇ ਬੋਲਦੀ ਵੀ ਹਾਂ।
ਤੁਸੀਂ ਕਹਿੰਦੇ ਜੇ ਨਾ ਵੀ ਮੈਂ ਕਹਿੰਦੀ ਆ ਕਿ ਆਣ ਕੇ ਤਾਮਾ ਪੱਤਰ ਆਪਣਾ ਵਾਪਸ ਲੈ ਜਾ।
ਆ ਤਾਂ ਫਿਰ ਹੋਰ ਬੱਚਾ ਕੀ ਆਖਣਾ ਮੈਂ, ਜਦੋਂ ਮੈਨੂੰ ਉਹਦਾ ਫਾਇਦਾ ਹੀ ਕੋਈ ਨਹੀਂ ਤੇ ਮੈਂ ਤਾਮੇ ਪੁੱਤਰ ਨੂੰ ਕਰਨਾ ਕੀ ਹੈ? ਜਦ ਮੈਨੂੰ ਉਹਦਾ ਹਾਂ ਵੀ ਉਹਨਾਂ ਦੀ ਨਿਸ਼ਾਨੀ ਆ ਵੀ ਉਹਨਾਂ ਨੇ ਫੌਜ ਦੇ ਵਿੱਚ ਲੜੇ ਆ, ਉਹਨਾਂ ਨੂੰ ਆਹ ਚੀਜ਼ ਮਿਲੀ ਆ, ਉਹਦੀ ਮੈਨੂੰ ਇੱਕ ਨਿਸ਼ਾਨੀ ਆ ਮੇਰੇ ਕੋਲ।
ਮਾਤਾ ਜੀ, ਹੋਰ ਸਰੀਰ ਠੀਕ ਹੈ? ਦਵਾਈ ਦੂਈ ਚੱਲਦੀ ਤੁਹਾਡੀ?
ਦਵਾਈ ਤਾਂ ਪੁੱਤ ਚੱਲਦੀ ਰਹਿੰਦੀ ਹੈ, ਅੱਖੀਂ ਮੈਨੂੰ ਦੇਖਦਾ ਨਹੀਂ, ਕੰਨੀ ਮੈਨੂੰ ਸੁਣਦਾ ਨਹੀਂ, ਤੁਰਿਆ ਜਾਂਦਾ ਨਹੀਂ। ਬੱਚਾ ਵਾ ਸਹਾਰਾ ਮੈਨੂੰ ਦੇਵੇ ਤੇ ਮੈਂ ਜਾਣੀ ਆਉਣੀ ਆ ਜਿੱਥੇ ਜਾਣਾ, ਤੇ ਨਹੀਂ ਤੇ ਮੈਂ ਕਿਤੇ ਜਾ ਨਹੀਂ ਸਕਦੀ, ਮੈਂ ਤੁਹਾਡਾ ਚਿਹਰਾ ਨਹੀਂ ਪਛਾਣ ਸਕਦੀ।
ਮਾਤਾ, ਕਿੰਨੀ ਉਮਰ ਹੋ ਗਈ ਜੇ ਤੁਹਾਡੀ ਹੁਣ?
ਮੇਰੇ 85 ਸਾਲ ਹੋ ਗਏ ਬੇਟਾ, ਹਾਂ 85 ਸਾਲ ਹੋ ਗਏ। ਤੇ ਬਾਕੀ ਦੁੱਖ ਬੜੇ ਵੇਖੇ ਬੇਟਾ। ਮੈਂ ਤਾਂ ਮਹਾਰਾਜ ਤੋਂ ਮੰਗਦੀ ਵੀ ਮਹਾਰਾਜ ਮੈਨੂੰ ਤੂੰ ਘੜੀ ਪਲ ਦੇ ਵਿੱਚ ਹੀ ਲੈ ਜੇ ਖੜਨਾ ਤੇ ਲੈ ਜਾ, ਮੈਨੂੰ ਦੁੱਖ ਨਾ ਦਿਖਾ। ਬਾਕੀ ਮੈਨੂੰ ਬੱਚਿਆਂ ਦਾ ਦੁੱਖ ਬੜਾ ਆਉਂਦਾ।
ਬਹੁਤ ਬਹੁਤ ਧੰਨਵਾਦ ਮਾਤਾ ਜੀ, ਤੁਹਾਡੇ ਗੱਲਬਾਤ ਕੀਤੀ ਤੁਹਾਡੇ ਨਾਲ।
ਹਾਂ, ਜੀਂਦੇ ਰਹੋ, ਵੱਡੀ ਉਮਰ ਹੋਏ, ਮਹਾਰਾਜ ਤੰਦਰੁਸਤੀਆਂ ਬਖਸ਼ੇ ਪੁੱਤ। ਜੇ ਕੋ ਸੁਣੂਗਾ ਤੇ ਧੰਨਵਾਦ ਉਹਦੇ, ਨਾ ਸੁਣੂਗਾ ਤੇ ਆਪਦੀ ਤੇ ਬੋਲਣਾ ਹੀ ਆ। ਤੇ ਬਾਕੀ ਮੈਨੂੰ ਨਹੀਂ ਮੈਂ ਕੋਈ ਮੇਰੀ ਸੁਣਾਈ ਹੋਵੇ, ਮਗਰੋਂ ਮੇਰੇ ਹੋ ਜੇ ਤੇ ਮੈਂ ਕਹਿ ਨਹੀਂ ਸਕਦੀ, ਪਰ ਹੁੰਦਿਆਂ ਮੇਰੇ ਮੈਨੂੰ ਨਹੀਂ ਜਾਪਦਾ। ਸਮਝੋ ਮੈਨੂੰ ਸਾਲ।
ਇਹ ਸਨ ਸੁਭਾਸ਼ ਚੰਦਰ ਬੋਸ ਦੇ ਸਾਥੀ ਸਰਦਾਰ ਚਰਨ ਸਿੰਘ ਦੀ ਧਰਮ ਪਤਨੀ ਮਾਤਾ ਕਰਤਾਰ ਕੌਰ। ਤੁਸੀਂ ਜਿਹੜਾ ਖੋਖਾ ਦੇਖ ਰਹੇ ਹੋ, ਇਹਦੇ ਵਿੱਚ ਦਾਦੀ ਔਰ ਪੋਤਾ ਦੋਨੋਂ ਰਲ ਕੇ ਚਾਹ ਦਾ ਕੰਮ ਕਰਦੇ ਨੇ। ਬੜਾ ਮਨ ਨੂੰ ਦੁੱਖ ਆ ਕਿ ਜਿਹੜੇ ਦੇਸ਼ ਦੀ ਆਜ਼ਾਦੀ ਦਾ ਨਿੱਘ ਇਸ ਟਾਈਮ ਲੀਡਰ ਮੰਨ ਰਹੇ ਨੇ, ਉਹ ਆਜ਼ਾਦੀ ਇਹਨਾਂ ਸੂਰਮਿਆਂ ਨੇ ਲੈ ਕੇ ਦਿੱਤੀ ਹੈ, ਜੋ ਇਸ ਟਾਈਮ ਰੋ ਰੋ ਕੇ ਪੁਕਾਰ ਕਰ ਰਹੇ ਨੇ ਕਿ ਸਾਡੇ ਪੱਲੇ ਕੁਛ ਨਹੀਂ ਹੈਗਾ, ਅਸੀਂ ਕੱਪ ਕੱਪ ਚਾਹ ਵੇਚਣ ਲਈ ਮਜਬੂਰ ਬੈਠੇ ਹਾਂ। ਉਹ ਜੋ ਕੁਰਬਾਨੀਆਂ ਦਿੱਤੀਆਂ, ਜੰਗਲਾਂ 'ਚ ਰਹੇ, ਲੁਕ ਛੁਪ ਕੇ ਰਹੇ, ਉਹਦਾ ਨਿੱਘ ਜਿਹੜਾ ਇਹ ਲੀਡਰ ਲੋਕ ਮਾਣ ਰਹੇ ਨੇ, ਬਾਊ ਲੋਕ ਮਾਣ ਰਹੇ ਨੇ ਉਹਦਾ ਨਿੱਘ। ਬੜਾ ਮਨ ਨੂੰ ਦੁੱਖ ਆ। ਮਾਤਾ ਜੀ ਕੋਲ ਇੱਕ ਤਾਂਬਾ ਪੱਤਰ ਆ ਜੋ ਉਸ ਸਮੇਂ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਦਿੱਤਾ ਸੀ। ਇੰਨਾ ਮਨ ਦੁਖੀ ਹੈ ਇਹਨਾਂ ਦਾ, ਇਹਨਾਂ ਨੇ ਕਿਹਾ ਕਿ ਉਹ ਤਾਂਬਾ ਪੱਤਰ ਦਾ ਮੈਨੂੰ ਕੀ ਸੁੱਖ ਆ, ਉਹਨੂੰ ਮੈਂ ਸਾਫ਼ ਕਰਦੀ ਹਾਂ, ਯਾਦਾਂ ਨੂੰ ਲੈ ਕੇ ਆਪਣੇ ਸੀਨੇ ਨਾਲ ਲਾਈ ਫਿਰਦੀ ਹਾਂ, ਪਰ ਮੈਨੂੰ ਸੁੱਖ ਕੋਈ ਨਹੀਂ। ਔਰ ਮੌਜੂਦਾ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਨੂੰ ਉਹਨਾਂ ਨੇ ਬੇਨਤੀ ਕੀਤੀ ਆ ਕਿ ਜੇ ਮੈਨੂੰ ਕੋਈ ਸੁੱਖ ਨਹੀਂ ਦੇਣਾ ਤੇ ਉਹ ਤਾਂਬਾ ਪੱਤਰ ਆ ਕੇ ਮੇਰੇ ਖੋਖੇ ਦੇ ਵਿੱਚ ਵਾਪਸ ਲੈ ਜਾਓ, ਤਾਂ ਕਿ ਮੈਨੂੰ ਮਾਣ ਰਵੇ ਕਿ ਮੇਰਾ ਤਾਂਬਾ ਪੱਤਰ ਤੁਸੀਂ ਵਾਪਸ ਲੈ ਲਿਆ। ਬੜਾ ਮਾਤਾ ਜੀ ਦੇ ਮਨ ਭਰਿਆ ਵਾ, ਕੰਨਾਂ ਤੋਂ ਮਾਤਾ ਨੂੰ ਸੁਣਾਈ ਨਹੀਂ ਦੇ ਰਿਹਾ, ਅੱਖਾਂ ਤੋਂ ਦਿਖਾਈ ਨਹੀਂ ਦੇ ਰਿਹਾ, ਸਰੀਰ ਵੀ ਕਮਜ਼ੋਰ ਹੋ ਚੁੱਕਾ, 85 ਸਾਲ ਹੋ ਗਏ ਨੇ ਉਡੀਕਦਿਆਂ ਵੀ ਕੋਈ ਅਫਸਰ ਆਵੇ ਤੇ ਮੇਰੀ ਫਰਿਆਦ ਸੁਣੇ। ਉਂਝ ਅਸੀਂ 99ਵਾਂ ਜਿਹੜਾ ਅਸੀਂ ਆਜ਼ਾਦੀ ਦਿਵਸ ਮਨਾਉਣ ਜਾ ਰਹੇ ਹਾਂ, ਪਰ ਜਿਨ੍ਹਾਂ ਨੇ ਆਜ਼ਾਦੀ ਦੇ ਵਿੱਚ ਹਿੱਸੇ ਪਾਏ ਨੇ ਉਹ ਦੁਖੀ ਨਜ਼ਰ ਆ ਰਹੇ ਨੇ, ਕੱਪ ਕੱਪ ਚਾਹ ਦੇ ਵੇਚ ਰਹੇ ਨੇ। ਔਰ ਜੋ ਆਜ਼ਾਦੀ ਦਾ ਨਿੱਘ ਬਣ ਰਹੇ ਨੇ ਉਹ ਲੀਡਰ ਬਣ ਕੇ ਏਸੀ ਗੱਡੀਆਂ ਤੇ ਏਸੀਆਂ ਕੋਠੀਆਂ ਵਿੱਚ ਘੁੰਮ ਰਹੇ ਨੇ। ਇਹ ਸਾਡੇ ਦੇਸ਼ ਦੀ ਦਾਸਤਾਨ ਔਰ ਮਾਤਾ ਜੀ ਦਾ ਦਰਦ ਭਰਿਆ ਹਾਲ। ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰੋ ਕਿ 15 ਅਗਸਤ ਜਿਹੜਾ ਮਨਾਇਆ ਜਾ ਰਿਹਾ, ਉਦੋਂ ਮੁੱਖ ਮੰਤਰੀ ਸਾਹਿਬ ਤੇ ਪੰਜਾਬ ਦੇ ਹਰ ਮੰਤਰੀ, ਐਮਐਲਏ, ਚੇਅਰਮੈਨਾਂ ਦੇ ਹਰ ਇੱਕ ਦੇ ਫੋਨ ਤੱਕ ਇਹ ਵੀਡੀਓ ਪਹੁੰਚ ਜਾਵੇ ਔਰ ਕਿਤੇ ਨਾ ਕਿਤੇ ਮਾਤਾ ਦੀ ਸੁਣਵਾਈ ਹੋ ਸਕੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।